ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਉੱਤੇ, ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਤੀਆਂ ਦਾ ਮਹੀਨਾ ਆ ਗਿਆ। ਹੁਣ ਤੀਆਂ ਦੇ ਗੀਤ, ਤੀਆਂ ਲੱਗਣਗੀਆਂ, ਬੋਲੀਆਂ ਤੀਆਂ ਦੀਆਂ। ਕੁੜੀਆਂ ਵਾਸਤੇ ਇਹ ਮਹੀਨਾ ਬਹੁਤ ਭਾਗਾਂ ਭਰਿਆ ਹੁੰਦਾ, ਕਿਉਂਕਿ ਆਪੇ ਮਾਪਿਆਂ ਦੇ ਜਾਂਦੀਆਂ ਔਰ ਮਾਪੇ ਉਹਨਾਂ ਨੂੰ ਸੰਧਾਰਾ ਭੇਜਦੇ ਆ। ਇੱਕ ਐਸਾ ਹੀ ਗੀਤ ਜੋ ਆਪਣੀ ਮਾਂ ਨੂੰ ਗੁਜ਼ਾਰਿਸ਼ ਕਰਦੀ ਆ ਬੇਟੀ ਕਿ ਮਾਂ, ਮੈਨੂੰ ਸੰਧਾਰਾ ਭੇਜ, ਕਿਉਂਕਿ ਜਦੋਂ ਸੰਧਾਰਾ ਨਹੀਂ ਆਉਂਦਾ ਤੇ ਸਹੁਰਿਆਂ ਵੱਲੋਂ ਤਾਅਨੇ ਮਾਰੇ ਜਾਂਦੇ ਆ। ਉਡੀਕਦੀ ਹੈ। ਇਹ ਮੁੱਢ ਤੋਂ ਹੀ ਬਣਿਆ। ਧੀਆਂ ਚਾਹੇ ਜਿੰਨੀਆਂ ਮਰਜ਼ੀ ਅਮੀਰ ਹੋਣ ਆਪਣੇ ਘਰ ਦੇ ਵਿੱਚ, ਚਾਹੇ ਜਿੰਨੀਆਂ ਸੌਖੀਆਂ ਹੋਣ, ਧੀਆਂ ਪਿੱਛੇ ਨੂੰ ਝਾਕਦੀਆਂ, ਪਿੱਛੋਂ ਮਾਪਿਆਂ ਦੀ ਸੁੱਖ ਮੰਗਦੀਆਂ। ਇੱਕ ਧੀ ਐਸੀ ਹੈ ਜਿਹੜੀ ਸਹੁਰਿਆਂ ਦੀ ਔਰ ਮਾਪਿਆਂ ਦੀ, ਦੋਨਾਂ ਪਰਿਵਾਰਾਂ ਦੀ ਸੁੱਖ ਮੰਗਦੀਆਂ ਹੈ, ਕਿਉਂਕਿ ਸਹੁਰੇ ਪਰਿਵਾਰ ਦੇ ਵਿੱਚ ਆਪਣਾ ਉਹਦੇ ਬੱਚੇ ਹੁੰਦੇ ਆ, ਪਤੀ ਹੁੰਦਾ ਹੈ, ਮਾਂ ਵਰਗੀ ਸੱਸ ਹੁੰਦੀ ਹੈ, ਬਾਪ ਵਰਗਾ ਸਹੁਰਾ ਹੁੰਦਾ ਹੈ। ਉਹ ਪਰਿਵਾਰ ਵੀ ਉਸ ਨੂੰ ਪਿਆਰਾ ਹੁੰਦਾ, ਪਰ ਪਿੱਛੇ ਜ਼ਰੂਰ ਝਾਕਦੀ ਆ ਧੀ। ਚਲੋ ਸੁਣੋ ਕੀ ਕਹਿੰਦੀ ਹੈ। ਕਾਲੀ ਕਾਲੀ ਬੱਦਲੀ ਨੇ ਅੰਬਰ ਸਾਰਾ ਮੱਲਿਆ, ਦਿਸਦਾ ਏ ਟਾਵਾਂ ਟਾਵਾਂ ਤਾਰਾ। ਮਾਏ ਮੇਰੀਏ, ਦਿਸਦਾ ਏ ਟਾਵਾਂ ਟਾਵਾਂ ਤਾਰਾ। ਕਾਲੀ ਕਾਲੀ ਬੱਦਲੀ ਨੇ ਅੰਬਰ ਸਾਰਾ ਮੱਲਿਆ, ਦਿਸਦਾ ਏ ਟਾਵਾਂ ਟਾਵਾਂ ਤਾਰਾ। ਮਾਏ ਰਾਣੀਏ, ਦਿਸਦਾ ਏ ਟਾਵਾਂ ਟਾਵਾਂ ਤਾਰਾ। ਤੀਆਂ ਦੇ ਦਿਨ ਆਏ, ਭੇਜ ਮੇਰੇ ਵੀਰ ਨੂੰ, ਸੱਸ ਮੇਰੀ ਮੰਗਦੀ ਸੰਧਾਰਾ। ਮਾਏ ਮੇਰੀਏ, ਸੱਸ ਮੇਰੀ ਮੰਗਦੀ ਸੰਧਾਰਾ। ਮਾਏ ਰਾਣੀਏ, ਸੱਸ ਮੇਰੀ ਮੰਗਦੀ ਸੰਧਾਰਾ।
ਚਿੱਠੀ ਲਿਖ ਭੇਜਦੀ ਮੈਂ, ਰੁੱਕਾ ਲਿਖ ਭੇਜਦੀ, ਭੇਜ ਮੈਨੂੰ ਮਾਏ ਨੀ ਸੰਧਾਰਾ। ਮਾਏ ਮੇਰੀਏ, ਭੇਜ ਮੈਨੂੰ ਤੀਆਂ ਦਾ ਸੰਧਾਰਾ। ਇੱਕ ਤਿਉਰ ਮੇਰਾ ਤੇ ਤਿਉਰ ਮੇਰੀ ਸੱਸ ਦਾ, ਨਣਦੀ ਨੂੰ ਕੁੜਤੀ ਗਰਾਰਾ। ਮਾਏ ਮੇਰੀਏ, ਨਣਦੀ ਨੂੰ ਕੁੜਤੀ ਗਰਾਰਾ। ਘਰ ਵਿੱਚ ਰਾਜ ਬਗਾਨੀਆਂ ਦਾ ਹੋ ਗਿਆ, ਭੇਜ ਨਹੀਂਓ ਸਕਦੀ ਸੰਧਾਰਾ। ਧੀਏ ਰਾਣੀਏ, ਭੇਜ ਨਹੀਂਓ ਸਕਦੀ ਸੰਧਾਰਾ। ਘਰ ਵਿੱਚ ਰਾਜ ਬਗਾਨੀਆਂ ਦਾ ਹੋ ਗਿਆ, ਕਿੱਦਾਂ ਦੱਸ ਭੇਜਾਂ ਮੈਂ ਸੰਧਾਰਾ। ਧੀਏ ਰਾਣੀਏ, ਕਿੱਦਾਂ ਦੱਸ ਭੇਜਾਂ ਮੈਂ ਸੰਧਾਰਾ। ਕਿੰਨਾ ਕੁ ਧਨ ਜੋੜ ਲਿਆ ਮੇਰੇ ਵੀਰ ਨੇ, ਭੈਣਾਂ ਦਾ ਡੱਕ ਕੇ ਸੰਧਾਰਾ। ਮਾਏ ਮੇਰੀਏ, ਭੈਣਾਂ ਦਾ ਡੱਕ ਕੇ ਸੰਧਾਰਾ। ਕਿੰਨੀਆਂ ਕੁ ਚੀਜ਼ਾਂ ਜੋੜ ਲਈਆਂ ਮੇਰੀ ਭਾਬੀ ਨੇ, ਨਣਦਾਂ ਦਾ ਡੱਕ ਕੇ ਸੰਧਾਰਾ। ਮਾਏ ਮੇਰੀਏ, ਨਣਦਾਂ ਦਾ ਰੋਕ ਕੇ ਸੰਧਾਰਾ। ਆਪਣੇ ਤੇ ਵੀਰਾਂ ਨੂੰ, ਸਾਡਿਆਂ ਤੇ ਵੀਰਾਂ ਨੂੰ ਭਾਬੀਆਂ ਮਿਲਣ ਨਾ ਦਿੰਦੀਆਂ, ਆਪਣੇ ਕੋ ਰੱਖਣ ਪਿਆਰੇ। ਮਾਏ ਮੇਰੀਏ, ਆਪਣੇ ਕਿਉਂ ਰੱਖਣ ਪਿਆਰੇ? ਸਾਡਿਆਂ ਤੇ ਵੀਰਾਂ ਨੂੰ ਭਾਬੀਆਂ ਮਿਲਣ ਨਾ ਦਿੰਦੀਆਂ, ਆਪਣਿਆਂ ਨੂੰ ਕਿਉਂ ਰੱਖਣ ਕਿਉਂ ਪਿਆਰੇ? ਮਾਏ ਮੇਰੀਏ, ਆਪਣੇ ਕੋ ਰੱਖਣ ਪਿਆਰੇ।
ਬਾਪ ਦੇ ਥਾਂ ਵੱਡਾ ਵੀਰ ਐ ਤੂੰ ਮੇਰਿਆ, ਰਾਜੇ ਵੀਰ ਨਾ ਭਾਬੀਏ, ਮਾਂ ਦੇ ਥਾਂ ਵੱਡੀ ਭਰਜਾਈ। ਭਾਬੋ ਮੇਰੀਏ, ਮਾਂ ਦੀ ਥਾਂ ਵੱਡੀ ਭਰਜਾਈ। ਬਾਪ ਦੇ ਥਾਂ ਥਾਂ ਤੂੰ ਮੈਨੂੰ ਮੇਰੇ ਵੱਡੇ ਵੀਰ ਨਾ, ਮਾਂ ਦੀ ਥਾਂ ਵੱਡੀ ਭਰਜਾਈ। ਭਾਬੋ ਮੇਰੀਏ, ਮਾਂ ਦੀ ਥਾਂ ਵੱਡੀ ਭਰਜਾਈ। ਮਾਂ ਦੀ ਥਾਂ ਵੱਡੀ ਭਰਜਾਈ। ਭੁੱਲ ਨਾ ਜਾਇਓ ਸਾਡੀ ਲਹੂ ਦੀ ਸਰੀਕੀ ਨੂੰ, ਮੈਂ ਵੀ ਇਸ ਘਰ ਦੀ ਹਾਂ ਜਾਈ। ਵੀਰਾ ਮੇਰਿਆ, ਮੈਂ ਵੀ ਇਸ ਘਰ ਦੀ ਹਾਂ ਜਾਈ। ਨੀ ਭਾਬੋ ਮੇਰੀਏ, ਮੈਂ ਵੀ ਇਸ ਘਰ ਦੀ ਹਾਂ ਜਾਈ। ਭੁੱਲ ਨਾ ਜਾਇਓ ਮੇਰੀ ਲਹੂ ਦੀ ਸਰੀਕੀ ਨੂੰ, ਮੈਂ ਵੀ ਇਸ ਘਰ ਦੀ ਹਾਂ ਜਾਈ। ਭਾਬੋ ਮੇਰੀਏ, ਮੈਂ ਵੀ ਇਸ ਘਰ ਦੀ ਹਾਂ ਜਾਈ। ਭਾਬੋ ਮੇਰੀਏ, ਮੈਂ ਵੀ ਤੇਰੇ ਸਹੁਰੇ ਦੀ ਹਾਂ ਜਾਈ। ਛੋਟਾ ਜਿਹਾ ਇਹ ਇੱਕ ਗੀਤ, ਜਦੋਂ ਭਾਬੀ ਭਰਾ ਨਹੀਂ ਸੰਧਾਰਾ ਭੇਜਦੇ ਤਾਂ ਇੱਕ ਵਿਰਾਗਮਈ ਤੀਆਂ ਦਾ ਸੰਧਾਰਾ ਮੰਗਦੀ ਹੈ, ਕਿਉਂਕਿ ਸਹੁਰਿਆਂ ਵੱਲੋਂ ਉਸ ਨੂੰ ਤਾਅਨੇ ਦਿੱਤੇ ਜਾਂਦੇ ਆ। ਇਸ ਵਾਸਤੇ ਸਹੁਰਿਆਂ ਵੱਲੋਂ ਤਾਂ ਹਮੇਸ਼ਾ ਜੇ ਸੱਸਾਂ ਹੁੰਦੀਆਂ ਚੰਗੀਆਂ, ਮਾਵਾਂ ਵਰਗੀਆਂ ਹੁੰਦੀਆਂ, ਫੇਰ ਨਹੀਂ ਕੁਛ ਕਹਿੰਦੀਆਂ, ਨਹੀਂ ਤਾਂ ਥੋੜ੍ਹਾ ਧੀਆਂ ਨੂੰ ਹੁੰਦਾ ਹੀ ਹੈ, ਪਿੱਛੇ ਨੂੰ ਝਾਕਦੀਆਂ। ਸਾਉਣ ਦੇ ਮਹੀਨੇ ਤਾਂ ਤੈਨੂੰ ਤੀਆਂ ਨੂੰ ਲੈਣ ਨਾ ਆਏ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਨੀ ਬਹੁਤਿਆਂ ਭਰਾਵਾਂ ਵਾਲੀਏ, ਨੀ ਬਹੁਤਿਆਂ ਭਰਾਵਾਂ ਵਾਲੀਏ। ਐਦਾਂ ਕਰਕੇ ਮਿਹਣੇ ਬੋਲੀਆਂ ਦੇ ਵਿੱਚ ਹੀ ਮਾਰਦੀਆਂ ਤੇ ਜਦੋਂ ਵੀਰ ਆ ਜਾਂਦਾ, ਚੰਦ ਚੜ੍ਹ ਜਾਂਦਾ। ਚਲੋ, ਮੈਂ ਫੇਰ ਹਾਜ਼ਰ ਹੋਵਾਂਗੀ ਸਾਉਣ ਦੀਆਂ ਤੀਆਂ ਦੀਆਂ ਬੋਲੀਆਂ ਲੈ ਕੇ, ਵੀਰ ਦੀਆਂ ਬੋਲੀਆਂ ਲੈ ਕੇ, ਜਾਂ ਕੁਛ ਵੀਰ ਬੋਲੀਆਂ ਸੁਣਾਵਾਂਗੀ ਤੁਹਾਨੂੰ। ਫੇਰ ਹਾਜ਼ਰ ਹੋਵਾਂਗੀ ਅਗਲੀ ਵੀਡੀਓ ਲੈ ਕੇ। ਇਹ ਦੱਸਿਆ ਜੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ। ਰਾਜੀ ਰਹੋ, ਖੁਸ਼ ਰਹੋ, ਮੇਰੀ ਵੀਡੀਓ ਦੇਖਦੇ ਰਹੋ।